ਦੋਸਤੋ, ਅੱਜ ਦਾ ਕਿੱਸਾ ਉਸ ਵੇਲੇ ਦਾ ਜਦੋਂ ਸਿੱਖ ਰਾਜ ਦੇ ਮਹਾਰਾਜੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸ੍ਰੀ ਦਰਬਾਰ ਸਾਹਿਬ ਦੇ ਇੱਕ ਗਰੀਬ ਕੀਰਤਨੀਆ ਸਿੰਘ ਵਾਸਤੇ ਸੋਨੇ ਦਾ ਤਵਾ ਭੇਟ ਕਰਨ ਲਈ ਲੈ ਕੇ ਜਾਂਦੇ ਹਨ। ਪਰ ਅੱਗੋਂ ਗਰੀਬ ਕੀਰਤਨੀਆ ਸਿੰਘ ਐਡਾ ਵੱਡਾ ਤੇ ਬੇਸ਼ਕੀਮਤੀ ਇਨਾਮ ਵੇਖ ਕੇ ਜੋ ਜਵਾਬ ਦਿੰਦਾ ਏ, ਉਸ ਨੂੰ ਸੁਣ ਕੇ ਲੂੰ ਕੰਡੇ ਖੜ੍ਹੇ ਹੋ ਜਾਣਗੇ। ਦੋਸਤੋ, ਕਿੱਸੇ ਦੀ ਸ਼ੁਰੂਆਤ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸਮਾਂ ਚੱਲ ਰਿਹਾ ਸੀ 18ਵੀਂ ਸਦੀ ਦਾ, ਜਦੋਂ ਪੰਜਾਬ ਦੀ ਧਰਤੀ ਉੱਤੇ ਖਾਲਸਾ ਰਾਜ ਸਥਾਪਿਤ ਹੋ ਚੁੱਕਾ ਸੀ। ਸਿੱਖਾਂ ਦਾ ਰਾਜਾ ਮਹਾਰਾਜਾ ਰਣਜੀਤ ਸਿੰਘ ਰਾਜਧਾਨੀ ਲਾਹੌਰ ਵਿੱਚ ਆਪਣੇ ਤਖਤ ਤੇ ਬਿਰਾਜਮਾਨ ਹੁੰਦਾ ਏ। ਲਾਹੌਰ ਦਰਬਾਰ ਚੱਲ ਰਿਹਾ ਹੁੰਦਾ। ਦੂਰ ਦੂਰ ਤੋਂ ਲੋਕ ਮਹਾਰਾਜੇ ਕੋਲ ਆਪਣੀਆਂ ਫਰਿਆਦਾਂ ਲੈ ਕੇ ਆ ਰਹੇ ਸਨ ਤੇ ਸਾਹਮਣੇ ਬੈਠਾ ਨਿਆਂ ਪਸੰਦ ਸ਼ੇਰੇ ਪੰਜਾਬ ਉਹਨਾਂ ਫਰਿਆਦਾਂ ਦਾ ਤੁਰੰਤ ਨਿਪਟਾਰਾ ਕਰ ਰਿਹਾ ਸੀ। ਜੇ ਕੋਈ ਫਰਿਆਦੀ ਉਦਾਸ ਮਨ ਨਾਲ ਵੀ ਦਰਬਾਰ ਵਿੱਚ ਦਾਖਲ ਹੁੰਦਾ ਤਾਂ ਜਾਣ ਲੱਗਾ ਉਹ ਵੀ ਹੱਸਦਾ ਬਾਗੋ ਬਾਗ ਹੋ ਕੇ ਦਰਬਾਰ ਚੋਂ ਬਾਹਰ ਜਾਂਦਾ ਸੀ। ਇਸੇ ਦੌਰਾਨ ਤਖਤ ਤੇ ਬੈਠੇ ਮਹਾਰਾਜਾ ਰਣਜੀਤ ਸਿੰਘ ਨਾਲ ਇੱਕ ਸਿੰਘ ਸੁਭਾਵਿਕ ਹੀ ਗੱਲਬਾਤ ਕਰਦਾ ਏ ਕਿ ਮਹਾਰਾਜਾ ਸਾਹਿਬ, ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਇੱਕ ਕੀਰਤਨੀਆ ਸਿੰਘ ਭਾਈ ਮਨਸ਼ਾ ਸਿੰਘ ਬੜੇ ਹੀ ਰਸ ਭਿੰਨੀ ਆਵਾਜ਼ ਵਿੱਚ ਕੀਰਤਨ ਕਰਦੇ ਹਨ। ਉਹਨਾਂ ਦੀ ਆਵਾਜ਼ ਸੁਣ ਕੇ ਬਹੁਤ ਆਨੰਦ ਆਉਂਦਾ ਏ। ਇਸ ਗੱਲ ਦੀ ਹਾਂ ਵਿੱਚ ਹਾਮੀ ਸ਼ੇਰੇ ਪੰਜਾਬ ਵੀ ਭਰਦਾ ਏ। ਇੰਨੇ ਨੂੰ ਇੱਕ ਹੋਰ ਸਿੰਘ ਬੋਲਦਾ ਕਿ ਮਹਾਰਾਜਾ ਸਾਹਿਬ, ਦਰਬਾਰ ਸਾਹਿਬ ਦਾ ਇੱਕ ਕੀਰਤਨੀਆ ਸਿੰਘ ਬੜੀ ਨਿਸ਼ਕਾਮ ਸੇਵਾ ਕਰਦਾ ਏ ਤੇ ਇੱਥੋਂ ਤੱਕ ਹੈ ਕਿ ਇਸ ਦੇ ਘਰ ਵਿੱਚ ਅੱਜ ਵੀ ਪੱਥਰ ਤੇ ਰੋਟੀਆਂ ਪਕਾਈਆਂ ਜਾਂਦੀਆਂ ਹਨ, ਪੱਥਰ ਨੂੰ ਗਰਮ ਕਰਕੇ। ਸ਼ਾਇਦ ਕੀਰਤਨੀਏ ਸਿੰਘ ਕੋਲ ਲੋਹੇ ਦਾ ਤਵਾ ਖਰੀਦਣ ਦੀ ਹੈਸੀਅਤ ਨਹੀਂ। ਇਹ ਗੱਲ ਜਦੋਂ ਮਹਾਰਾਜਾ ਰਣਜੀਤ ਸਿੰਘ ਸੁਣਦਾ ਤਾਂ ਉਹ ਇੱਕਦਮ ਅਚੰਭਿਤ ਹੋ ਜਾਂਦਾ ਏ ਕਿ ਇਹ ਕਿਵੇਂ ਹੋ ਸਕਦਾ ਏ, ਕੋਈ ਕੀਰਤਨੀਆ ਹੋਵੇ ਮੇਰੇ ਗੁਰੂ ਰਾਮਦਾਸ ਦੇ ਘਰ ਦਾ ਤੇ ਉਹਦੇ ਘਰ ਲੋਹੇ ਦਾ ਤਵਾ ਨਾ ਹੋਵੇ, ਫਿਰ ਇਹ ਸਿੱਖਾਂ ਦਾ ਰਾਜ ਭਾਗ ਕਿਸ ਕੰਮ ਦਾ? ਉਸੇ ਵਕਤ ਮਹਾਰਾਜਾ ਆਪਣੇ ਤਖਤ ਤੋਂ ਉੱਠ ਕੇ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਵੱਲ ਚਾਲੇ ਪਾ ਦਿੰਦਾ ਤੇ ਆਪਣੇ ਹੱਥ ਵਿੱਚ ਇੱਕ ਲੋਹੇ ਦੀ ਤਵੇ ਦੀ ਥਾਂ ਸੋਨੇ ਦਾ ਤਵਾ ਫੜ ਲੈਂਦਾ ਏ ਕਿ ਇਹ ਸੋਨੇ ਦਾ ਤਵਾ ਮੈਂ ਦਰਬਾਰ ਸਾਹਿਬ ਦੇ ਕੀਰਤਨੀਏ ਭਾਈ ਮਨਸਾ ਸਿੰਘ ਨੂੰ ਦੇ ਕੇ ਆਵਾਂਗਾ। ਉਧਰ ਦੂਜੇ ਪਾਸੇ ਕੀਰਤਨੀਆ ਸਿੰਘ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਬਣੇ ਬੁੰਗਿਆਂ ਵਿੱਚ ਹੀ ਆਪਣੇ ਪਰਿਵਾਰ ਦੇ ਨਾਲ ਰਹਿੰਦੇ ਹੁੰਦੇ ਸਨ। ਇਹ ਰਾਗੀ ਸਿੰਘ ਜਦੋਂ ਸ਼ੇਰੇ ਪੰਜਾਬ ਨੂੰ ਆਪਣੇ ਕਮਰੇ ਵੱਲ ਤੁਰਿਆ ਆਉਂਦਾ ਦੇਖਦਾ ਤਾਂ ਉਹ ਆਪਣਾ ਬੂਹਾ ਬੰਦ ਕਰ ਲੈਂਦਾ ਏ। ਮਹਾਰਾਜਾ ਰਣਜੀਤ ਸਿੰਘ ਉਸ ਰਾਗੀ ਸਿੰਘ ਦੇ ਬੂਹੇ ਤੇ ਜਾ ਪਹੁੰਚਿਆ। ਹੱਥ ਵਿੱਚ ਸੋਨੇ ਦਾ ਤਵਾ ਫੜੀ ਅਹਿਲਕਾਰ ਬੂਹਾ ਖੜਕਾਉਂਦਾ ਏ ਕਿ ਦਰਵਾਜ਼ਾ ਖੋਲ੍ਹੋ, ਪਰ ਅੱਗੋਂ ਕੀਰਤਨੀਆ ਸਿੰਘ ਜਵਾਬ ਦਿੰਦਾ ਕਿ ਸ਼ੇਰੇ ਪੰਜਾਬ ਦੇ ਬਹਿਣ ਵਾਸਤੇ ਮੇਰੇ ਘਰ ਵਿੱਚ ਥਾਂ ਨਹੀਂ ਹੈ, ਮੈਂ ਤਾਂ ਗਰੀਬ ਜਿਹਾ ਬੰਦਾ ਹਾਂ, ਮਹਾਰਾਜੇ ਨੂੰ ਬਿਠਾਉਣ ਲਈ ਮੇਰੇ ਕੋਲ ਕੋਈ ਉਚਿਤ ਵਿਵਸਥਾ ਨਹੀਂ। ਅਹਿਲਕਾਰ ਫਿਰ ਆਵਾਜ਼ ਮਾਰਦੇ ਕਿ ਸਿੰਘ ਸਾਹਿਬ, ਚਲੋ ਠੀਕ ਹੈ, ਮਹਾਰਾਜਾ ਤੁਹਾਡੇ ਘਰ ਅੰਦਰ ਨਹੀਂ ਆਉਂਦਾ, ਪਰ ਤੁਸੀਂ ਇੱਕ ਵਾਰ ਦਰਵਾਜ਼ਾ ਤਾਂ ਖੋਲ੍ਹੋ, ਸ਼ੇਰੇ ਪੰਜਾਬ ਨੇ ਤੁਹਾਨੂੰ ਕੁਝ ਭੇਟ ਕਰਨਾ ਹੈ। ਰਾਗੀ ਸਿੰਘ ਅੰਦਰੋਂ ਹੀ ਆਵਾਜ਼ ਦਿੰਦਾ ਕਿ ਕੀ ਦੇਣ ਆਏ ਹੋ? ਅਹਿਲਕਾਰ ਜਵਾਬ ਦਿੰਦਾ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੁਹਾਨੂੰ ਸੋਨੇ ਦਾ ਤਵਾ ਦੇਣ ਆਏ ਹਨ। ਇਹ ਗੱਲ ਸੁਣ ਕੇ ਉਹ ਕੀਰਤਨੀਆ ਸਿੰਘ ਅੰਦਰੋਂ ਹੀ ਫਿਰ ਆਵਾਜ਼ ਦਿੰਦਾ ਕਿ ਮੈਂ ਮਾਫੀ ਚਾਹੁੰਦਾ, ਮੈਂ ਤੁਹਾਡਾ ਇਹ ਤੋਹਫਾ ਸਵੀਕਾਰ ਨਹੀਂ ਕਰ ਸਕਦਾ, ਕਿਉਂਕਿ ਮੈਂ ਤਾਂ ਗੁਰੂ ਰਾਮਦਾਸ ਦੇ ਘਰ ਦਾ ਇੱਕ ਗਰੀਬੜਾ ਜਿਹਾ ਕੀਰਤਨੀਆ ਹਾਂ। ਮੈਂ ਇਸੇ ਗਰੀਬੀ ਵਿੱਚ ਰਹਿ ਕੇ ਹੀ ਕੀਰਤਨ ਕਰਨਾ ਏ, ਇਹੀ ਗਰੀਬੀ ਮੈਨੂੰ ਆਨੰਦ ਦਿੰਦੀ ਹੈ। ਜੇ ਮੈਂ ਤੁਹਾਡਾ ਇਹ ਸੋਨਾ ਸਵੀਕਾਰ ਕਰ ਲਿਆ ਤਾਂ ਫਿਰ ਮੇਰਾ ਮਨ ਹੋਰ ਲਾਲਚ ਵੱਲ ਭੱਜੇਗਾ। ਸੋਨਾ ਲੈ ਕੇ ਗੁਰੂ ਰਾਮਦਾਸ ਦੀਆਂ ਖੁਸ਼ੀਆਂ ਵਿਸਾਰ ਲੈਣੀਆਂ, ਇਹ ਸੌਦਾ ਮੈਨੂੰ ਮਨਜ਼ੂਰ ਨਹੀਂ। ਇਸ ਲਈ ਮਹਾਰਾਜਾ ਸਾਹਿਬ, ਤੁਸੀਂ ਹੁਣ ਜਾ ਸਕਦੇ ਹੋ। ਗੁਰੂ ਰਾਮਦਾਸ ਦੇ ਘਰ ਵਿੱਚ ਉਸ ਮਹਾਨ ਕੀਰਤਨੀਏ ਸਿੰਘ ਦੇ ਮੂੰਹੋਂ ਇਹ ਗੱਲ ਸੁਣ ਕੇ ਸ਼ੇਰੇ ਪੰਜਾਬ ਅਤੇ ਅਹਿਲਕਾਰ ਹੱਥ ਵਿੱਚ ਸੋਨੇ ਦਾ ਤਵਾ ਫੜੀ ਨਿੰਮੋ ਝਾਣੇ ਜਿਹੇ ਹੋ ਕੇ ਵਾਪਸ ਤੁਰ ਪੈਂਦੇ ਹਨ। ਤੁਰਿਆ ਜਾਂਦਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਇੱਕ ਰੋਸਾ ਵੀ ਕਰਦਾ ਏ ਕਿ ਜਿਨ੍ਹਾਂ ਨੂੰ ਮੈਂ ਦੇਣਾ ਚਾਹੁੰਦਾ ਹਾਂ ਉਹ ਤਾਂ ਲੈਂਦੇ ਨਹੀਂ, ਤੇ ਜਿਨ੍ਹਾਂ ਨੂੰ ਮੈਂ ਨਹੀਂ ਦੇਣਾ ਚਾਹੁੰਦਾ ਉਹ ਧੱਕੇ ਨਾਲ ਖੋਹਣ ਨੂੰ ਫਿਰਦੇ ਆ। ਦੋਸਤੋ, ਇਸ ਕਿੱਸੇ ਤੋਂ ਸਾਨੂੰ ਦੋਹਾਂ ਹਸਤੀਆਂ ਮਹਾਰਾਜਾ ਰਣਜੀਤ ਸਿੰਘ ਅਤੇ ਦਰਬਾਰ ਸਾਹਿਬ ਦੇ ਉਸ ਕੀਰਤਨੀਏ ਸਿੰਘ ਦੋਹਾਂ ਤੋਂ ਹੀ ਇੱਕ ਬੜੀ ਵੱਡੀ ਸੇਧ ਮਿਲਦੀ ਹੈ। ਅੱਜ ਦੇ ਜ਼ਮਾਨੇ ਵਿੱਚ ਉਹੋ ਜਿਹੇ ਰਾਜੇ ਕਿੱਥੇ, ਤੇ ਨਾਲ ਹੀ ਅੱਜ ਦੇ ਜ਼ਮਾਨੇ ਵਿੱਚ ਉਹੋ ਜਿਹੇ ਗ੍ਰੰਥੀ ਸਿੰਘ ਅਤੇ ਰਾਗੀ ਸਿੰਘ ਵੀ ਨਹੀਂ ਲੱਭਦੇ। ਬਹੁਤ ਥੋੜ੍ਹੇ ਵਿਰਲੇ ਹੋਣਗੇ ਭਾਈ ਮਨਸਾ ਸਿੰਘ ਵਰਗੇ। ਸੋ ਦੋਸਤੋ, ਇਹ ਸੀ ਕਹਾਣੀ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਇੱਕ ਗਰੀਬ ਰਾਗੀ ਸਿੰਘ ਨੂੰ ਲੋਹੇ ਦਾ ਤਵਾ ਨਾ ਹੋਣ ਤੇ ਸੋਨੇ ਦਾ ਤਵਾ ਭੇਟ ਕਰਨ ਜਾਂਦੇ ਹਨ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab 47 YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬਰੀਫ ਪੰਜਾਬ Facebook channel ਨੂੰ ਫੋਲੋ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।